ਰਸਤੇ ਤੇ ਵੱਡਾ ਖਤਰਾ, ਨੰਨੇ ਮੁੰਨੇ ਬੱਚਿਆਂ ਦੀ ਸਕੂਲ ਬੱਸ ਨਹੀਂ ਪਹੁੰਚਦੀ ਘਰਾਂ ਤੱਕ। 10 ਦੇ ਕਰੀਬ ਪਰਿਵਾਰਾਂ ਨੇ ਇਨਸਾਫ ਦੀ ਲਗਾਈ ਗੁਹਾਰ। ਵਿਅਕਤੀ ਉੱਪਰ ਰਸਤੇ ਨਾਲੋਂ ਵਾਰ-ਵਾਰ ਮਿੱਟੀ ਵੱਢਣ ਦੇ ਲਗਾਏ ਦੋਸ਼। ਸੈਫਲਾਬਾਦ ਦੇ ਰਹਿਣ ਵਾਲੇ ਪਰਮਜੀਤ ਸਿੰਘ ਅਤੇ ਹੋਰਾਂ ਨੇ ਕਥਿਤ ਤੌਰ ਤੇ ਇੰਦਰਜੀਤ ਸਿੰਘ ਘਣੀਕੇ ਉੱਪਰ ਘਰਾਂ ਨੂੰ ਜਾਂਦੇ ਰਸਤੇ ਨਾਲੋਂ ਮਿੱਟੀ ਵੱਢਣ ਦੇ ਦੋਸ਼ ਲਗਾਏ ਹਨ। ਉਹਨਾਂ ਕਿਹਾ ਕਿ ਉਕਤ ਵਿਅਕਤੀ ਵਾਰ-ਵਾਰ ਉਹਨਾਂ ਦੇ ਘਰਾਂ ਨੂੰ ਜਾਂਦੇ ਰਸਤੇ ਨਾਲੋਂ ਮਿੱਟੀ ਵੱਢ ਰਿਹਾ ਹੈ, ਜਿਸ ਕਾਰਨ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਜਾਣਕਾਰੀ ਦਿੰਦਿਆਂ ਕਿਹਾ ਕਿ 10 ਦੇ ਕਰੀਬ ਘਰ ਹਨ ਜਿਨ੍ਹਾਂ ਦੇ ਘਰਾਂ ਨੂੰ ਇਹ ਰਸਤਾ ਜਾਂਦਾ ਹੈ ਅਤੇ ਹੁਣ ਉਹਨਾਂ ਦੇ ਸਕੂਲ ਜਾਂਦੇ ਛੋਟੇ-ਛੋਟੇ ਬੱਚੇ ਵੀ ਪੈਦਲ ਹੀ ਆ ਰਹੇ ਹਨ, ਕਿਉਂਕਿ ਸਕੂਲ ਬੱਸ ਵਾਲਾ ਰਸਤੇ ਨਾਲੋਂ ਮਿੱਟੀ ਵੱਢਣ ਤੋਂ ਬਾਅਦ ਖਤਰਾ ਹੋਣ ਕਾਰਨ ਬੱਸ ਅੱਗੇ ਲੈ ਕੇ ਨਹੀਂ ਆਉਂਦਾ। ਉਹਨਾਂ ਪਰਿਵਾਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ।
ਇਹ ਜਿਹੜਾ ਰਸਤਾ ਵਾ, ਇਹ ਕਿੱਧਰ ਨੂੰ ਜਾ ਰਿਹਾ ਤੇ ਕਿਹੜੇ ਪਿੰਡ ਦਾ ਵਾ ਤੇ ਕੀ ਕਹਿਣਾ ਤੁਹਾਡਾ?
ਇਹ ਘਣੀਆਂ ਕੀ ਤੋਂ ਸਾਡਾ ਪਿੰਡ ਹੈਗਾ ਸੈਫਲਾਬਾਦ, ਜ਼ਮੀਨ ਸਾਡੇ ਕੋਲ ਹੈਗੀ ਘਣੀਆਂ ਕੀ ਦੀ।
ਅੱਛਾ ਜੀ, ਠੀਕ ਹੈ ਜੀ।
ਇਹ ਰਸਤਾ ਸਾਡੇ ਘਰ ਨੂੰ ਜਾ ਰਿਹਾ।
ਘਰ ਨੂੰ ਜਾਂਦਾ ਪਿਆ ਵਾ ਤੇ ਇਹ ਹੁਣ ਕੀ ਕਾਰਨ ਆ, ਤੁਸੀਂ ਖੁਦ ਮਿੱਟੀ ਪਾ ਰਹੇ ਜਾਂ ਕੌਣ ਪਵਾ ਰਿਹਾ?
ਨਹੀਂ, ਖੁਦ ਹੀ ਮਿੱਟੀ ਪਾ ਰਹੇ ਆ। ਇੱਥੇ 5 ਫੁੱਟ ਮਿੱਟੀ ਛੱਡੀ ਸੀ ਇਹਨੇ ਪਹਿਲੋਂ, ਫਿਰ ਇਹਨੇ ਕਈਆਂ ਨਾਲ ਵੱਢੀ, ਦੋ ਵਾਰ ਇਹਨੂੰ ਰੋਕਿਆ ਸੀ ਕਈ ਮਿੱਟੀ ਵੱਢਦੇ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹੁਣ ਪੂਰਾ ਰਸਤਾ ਖਰਾਬ ਹੋ ਚੁੱਕਾ ਤੇ ਬਾਬਿਆਂ ਦਾ ਇਹ ਟਰੈਕਟਰ ਲਿਆ, ਇਹ ਕਹਿੰਦਾ ਮੈਂ 1000 ਰੁਪਇਆ ਮਿੱਟੀ ਦਾ ਲੈਣਾ ਹੁਣ, ਤੇ ਫੇਰ ਵੀ ਨਹੀਂ ਲਾ ਕੇ ਸਾਨੂੰ ਚੱਲਣ ਦਿੰਦਾ ਕੰਮ।
ਤੇ ਤੁਸੀਂ ਹੁਣ ਕੀ ਕਹਿਣਾ ਤੁਹਾਡਾ, ਕੀ ਕਾਰਨ ਆ, ਮਾੜਾ ਦੱਸਿਓ।
ਅਸੀਂ ਤੇ ਕਹਿੰਦਾ ਆਣ ਕੇ ਕੋਈ ਵੀ ਦੇਖੇ ਵੀ ਸਾਡੇ ਘਰ ਦਾ ਜਿਹੜੀ ਡੇਰੇ ਦੀ ਆ ਸੜਕ ਕਿੰਨੀ ਖਰਾਬ ਹੋ ਚੁੱਕੀ ਆ। ਫਿਰ ਬਾਕੀ ਉਹ ਬੈਕ ਸਾਈਡ ਤੇ ਪਿੰਡ ਘਣੇ ਕੀ ਮੰਡ ਨੂੰ ਸੜਕ ਜਾਂਦੀ, ਉਹਦੇ ਲਾਗੇ 6 ਜਾਂ 7 ਫੁੱਟ ਮਿੱਟੀ ਚੱਕਤੀ ਇਹਨੇ। 2 ਫੁੱਟ ਪਹਿਲਾਂ ਚੱਕ ਚੁੱਕਾ, ਦੁਬਾਰਾ ਫੇਰ ਚੱਕਣੀ ਆ।
ਤੇ ਹੁਣ ਇਹਦਾ ਤੇ ਇਹ ਜਿਹੜੀ ਮਿੱਟੀ ਹੈ ਕਿੱਥੇ ਜਾ ਰਹੀ ਆ?
ਇਹ ਮਿੱਟੀ ਜਾ ਰਹੀ ਆ ਧੁੱਸੀ ਬੰਨ ਢਲਮਾਂ ਦੇ।
ਅੱਛਾ, ਉੱਥੇ ਪਾ ਰਿਹਾ ਮਿੱਟੀ।
ਹਾਂਜੀ,
ਠੀਕ ਹੈ ਜੀ। ਅੱਛਾ ਜੀ,
ਸਾਡੇ ਡੇਰੇ ਨੂੰ ਰਸਤਾ ਜਾਂਦਾ ਹੈ ਇੱਟਾਂ ਵਾਲਾ। ਇਹਦੇ ਲਾਗੇ ਇਸ ਬੰਦੇ ਨੇ ਇੰਦਰਜੀਤ ਸਿੰਘ ਨੇ 5 ਫੁੱਟ ਜਗ੍ਹਾ ਛੱਡੀ ਸੀ।
ਠੀਕ ਹੈ ਜੀ। ਇਹ ਜਿਹੜਾ ਇੰਦਰਜੀਤ ਹੈ, ਇਹਨਾਂ ਦਾ ਕਿਹੜਾ ਪਿੰਡ ਆ?
ਇਹਦਾ ਪਿੰਡ ਘਣਿਆ ਕੀ ਆ, ਸਾਡਾ ਪਿੰਡ ਸੈਫਲਾਬਾਦ ਆ।
ਅੱਛਾ ਜੀ।
ਅਸੀਂ ਘਣਿਆ ਕੀ ਦੀ ਜ਼ਮੀਨ 'ਚ ਰਹਿੰਦੇ ਹਾਂ।
ਇਹ ਤੁਸੀਂ ਇਹ ਜਿਹੜਾ ਤੁਹਾਡੇ ਘਰ ਨੂੰ ਰਸਤਾ ਜਾ ਰਿਹਾ, ਕਿੰਨੇ ਪਰਿਵਾਰ ਇੱਧਰ ਰਹਿ ਰਹੇ ਆ?
ਇੱਥੇ ਜੀ ਦੋ ਅਸੀਂ ਬ੍ਰਦਰ ਰਹੇ ਹਾਂ, ਪਿੱਛੇ ਹੈਗੇ ਆ 5-7 ਪਰਿਵਾਰ ਪਿੱਛੇ ਰਹਿ ਰਹੇ ਆ।
ਅੱਛਾ ਜੀ। ਤੇ ਜਦੋਂ ਮਤਲਬ ਇੱਧਰ ਰਸਤਾ ਵਾ ਜਿਹੜਾ, ਇਹਦੇ ਵਿੱਚ ਬੱਚੇ ਕੋਈ ਸਕੂਲ ਵਾਲੀ ਗੱਡੀ ਵੀ ਆ ਰਹੀ ਆ?
ਨਹੀਂ ਆ ਨਹੀਂ ਹੁਣ ਤਾਂ ਆ ਨਹੀਂ ਸਕਦੇ, ਸਾਨੂੰ ਸੜਕ ਤੇ ਚੜਾਉਣੇ ਪੈਂਦੇ ਆ।
ਕਹਿੰਦਾ ਭਾਵ ਤੁਹਾਡੇ ਕਿ ਹੁਣ ਖਤਰਾ ਵਾ ਤੁਹਾਨੂੰ,
ਖਤਰਾ ਜੀ, ਪੂਰਾ ਖਤਰਾ, ਕੋਈ ਵੱਡੀ ਗੱਡੀ ਆ ਨਹੀਂ ਸਕਦੀ ਇੱਧਰ।
ਮਤਲਬ ਜੇ ਕੋਈ ਗੱਡੀ ਆਊਗੀ ਤੇ ਇਹਦਾ ਕਾਰਨ ਕਿ ਡਿੱਗਣ ਦਾ ਕਾਰਨ ਆ ਉਹ।
ਹਾਂਜੀ, ਕੰਪੈਨ ਚਲਾਉਂਦੇ ਅਸੀਂ ਦੂਸਰੇ ਖੱਤੇ ਦੇ ਵਿੱਚ ਖੜ ਕੇ ਅੱਗੇ ਵਧਾਉਂਦੇ ਆ ਝੋਨਾ।
ਤੁਹਾਡੇ ਕਹਿਣ ਦਾ ਭਾਵ ਕਿ ਹੁਣ ਡਿੱਗ ਸਕਦੀ ਜੇ ਕੋਈ ਰਸਤਾ ਲੰਘਦਾ ਜਾਂ ਕੁਛ ਵੀ।
ਹਾਂਜੀ ਹਾਂਜੀ ਹਾਂਜੀ, ਰਸਤਾ ਬਿਲਕੁਲ ਡਿੱਗ ਹੀ ਚੁੱਕਾ ਜੀ, ਤੁਸੀਂ ਦੇਖੋ ਜਿੱਦਾਂ ਮਰਜ਼ੀ ਜਿੱਥੋਂ।
ਠੀਕ, ਓਕੇ। ਤੇ ਤੁਸੀਂ ਇਹਦੇ ਬਾਰੇ ਕੋਈ ਫਤਿਹ ਥਾਣੇ ਜਾਂ ਕੋਈ FIR ਦਰਜ ਕਰਾਈ?
ਆਹ ਫੱਤੂ ਢਿੰਗੇ ਸੀ ਗਏ ਸੀ, ਉਹਨਾਂ ਨੂੰ ਦੱਸਿਆ ਸੀ, ਉਹ ਕਹਿੰਦੇ ਸੀ ਤੁਹਾਨੂੰ 5 ਫੁੱਟ ਲੋਡ, ਪਰ ਤੁਸੀਂ ਇੱਧਰ 4 ਫੁੱਟ ਇਹ ਮਿੱਟੀ ਇਹ ਆਪ ਲਾ ਕੇ ਦਊਗਾ।
ਅੱਛਾ ਜੀ।
ਉੱਥੇ ਮੰਨ ਕੇ ਆਇਆ ਸੀ।
ਹੁਣ ਇਹਨਾਂ ਨੇ ਲਾ ਕੇ ਦਿੱਤੀ ਤੁਹਾਨੂੰ ਮਿੱਟੀ?
ਨਹੀਂ ਜੀ, ਬਿਲਕੁਲ ਲਾ ਕੇ ਦਿੱਤੀ, ਪਿੱਛੇ ਲਾਈ ਆ, ਅੱਗੇ ਨਹੀਂ ਲਾਈ।
ਇਹ ਤੁਸੀਂ ਹੁਣ ਖੁਦ ਹੀ ਮਿੱਟੀ ਲਾ ਰਹੇ ਆ?
ਖੁਦ ਅਸੀਂ ਮਿੱਟੀ ਲਾ ਰਹੇ ਹਾਂ, ਟਰੈਕਟਰ ਬਾਬਿਆਂ ਦਾ ਇੱਕ ਅਸੀਂ ਆਪਦਾ ਲੈ ਕੇ ਖੁਦ ਲਾ ਰਹੇ ਹਾਂ।
ਤੇ ਜਿਹੜੀ ਹੁਣ ਮਿੱਟੀ ਲਾ ਰਹੇ ਆ, ਤੁਸੀਂ ਕੋਈ ਪੈਸੇ ਵੀ ਦੇਣੇ ਇਹਨਾਂ ਨੂੰ ਜਾਂ ਕਿੱਦਾਂ?
ਪਹਿਲਾਂ ਨਹੀਂ, ਹੁਣ ਕਹਿੰਦਾ ਮੈਂ 1000 ਰੁਪਏ ਟਰਾਲੀ ਦਾ ਸੀ ਲੈਣਾ ਵਾ।
ਪਹਿਲਾਂ ਮੰਨੇ ਸੀਗੇ?
ਪਹਿਲਾਂ ਮੰਨੇ ਸੀ ਆਪ ਲਾ ਕੇ ਦੇਣਾ, ਲਾਵਾਂਗੇ ਮਿੱਟੀ। ਹੁਣ ਕਹਿ ਰਿਹਾ ਵੀ ਅਸੀਂ 1000 ਰੁਪਏ ਤੁਹਾਡੇ ਕੋਲ ਟਰਾਲੀ ਵੀ ਲੈਣੀ ਵੱਖਰੀ।
ਤੇ ਇਹ ਹੁਣ ਸੰਤ ਮਿੱਟੀ ਲਾ ਕੇ ਦੇ ਰਹੇ ਤੁਹਾਨੂੰ, ਸੰਤ ਬਾਬਾ ਲੀਡਰ ਸਿੰਘ ਜੀ?
ਨਹੀਂ, ਬਾਬਿਆਂ ਦਾ ਟਰੈਕਟਰ ਚੱਲ ਰਿਹਾ ਜੀ। ਬਾਬੇ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਲਾ ਲਓ,
ਰਸਤੇ ਦਾ ਬਾਬੇ ਕਹਿੰਦੇ ਜਿੱਦਾਂ ਮਰਜ਼ੀ ਮਿੱਟੀ ਲਾਓ।
ਠੀਕ ਹੈ।
ਰਸਤਾ ਕਹਿੰਦੇ ਤੁਸੀਂ ਆਪਣਾ ਬਿਲਕੁਲ ਸਹੀ ਕਰੋ।
ਠੀਕ ਹੈ ਜੀ, ਓਕੇ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਸ਼ਮਸ਼ੇਰ ਸਿੰਘ ਸਨ of Joga Singh ji ਬੋਲਦਾ।
ਇਹ ਸ਼ਮਸ਼ੇਰ ਸਿੰਘ, ਜਿਹੜਾ ਰਸਤਾ ਆ ਰਿਹਾ ਇਹ ਕਿੱਧਰ ਨੂੰ ਜਾ ਰਿਹਾ ਵਾ?
ਇਹ ਆਪਣੇ ਡੇਰੇ ਆ ਜੀ, ਘਣੀਆਂ ਕੀ ਵਿੱਚ ਪੈਂਦੇ ਆ। ਉੱਦਾਂ ਸਾਡਾ ਸੈਫਲਾਬਾਦ ਪਿੰਡ ਆ ਜੀ। ਇਹ ਸਾਰੇ ਡੇਰੇ ਇੱਥੇ ਪੈਂਦੇ ਆ। ਇਹਨੂੰ ਆਹ ਇੱਟਾਂ ਵਾਲੀ ਰਸਤਾ ਲੱਗਦਾ ਜੀ। ਇਹਦੇ ਲਾਗਿਓਂ ਲਾਗਿਓਂ ਮਿੱਟੀ ਚੁਕਾ ਰਹੀ ਜੀ।
ਅੱਛਾ ਜੀ।
ਤਾਂ ਆਪਣੇ ਸੀਗਾ ਕਿ ਤੁਸੀਂ ਮਿੱਟੀ ਚਲੋ ਜੇ ਚੁਕਾਉਣੀ ਆ, ਤੁਸੀਂ ਮਨਜ਼ੂਰੀ ਲਈ ਤਾਂ ਚੁਕਾ ਸਕਦੇ, ਵਰਨਾ ਨਹੀਂ, ਹੈ ਨਾ?
ਹਾਂਜੀ।
ਇਹ ਕਹਿੰਦੇ ਅਸੀਂ ਮਨਜ਼ੂਰੀ ਲਈ ਆ, ਸਾਨੂੰ ਨਹੀਂ ਪਤਾ ਲਈ ਜਾਂ ਨਹੀਂ। ਸਾਡਾ ਮਕਸਦ ਇਹੋ ਹੀ ਸੀ, ਸਾਡੇ ਰਸਤੇ ਦੇ ਨਾਲ ਧਿਰ ਛੱਡ ਦਿਓ ਤਾਂ ਕਿ ਸਾਡੀਆਂ ਵੱਡੀਆਂ ਟਰਾਲੀਆਂ ਇੱਥੋਂ ਦੀ, ਜਦੋਂ ਆਪਾਂ ਜ਼ਿਮੀਂਦਾਰ ਆ, ਹਰ ਵੇਲੇ ਆਪਣੀ ਕੰਬਾਈਨ ਚੱਲਦੀ ਆ, ਉਹ ਵੀ ਦੂਜੇ ਬੰਨੇ ਟਾਇਰ ਸਿੱਟ ਕੇ ਲੰਘਦੀ ਆ ਨਾ ਜੀ।
ਹਾਂਜੀ। ਤੇ ਜਿੱਦਾਂ ਕਹਿ ਰਹੇ ਕਿ ਭਾਈ ਕਹਿ ਰਹੇ ਕਿ ਬੱਚਿਆਂ ਇਹ ਗੱਡੀ ਵੀ ਆਉਂਦੀ ਆ, ਬੱਚੇ ਲੈ ਕੇ ਜਾਂਦੀ ਸਕੂਲ ਵਾਲੀ, ਸਾਨੂੰ ਖਤਰਾ ਵਾ।
ਸਕੂਲ ਵਾਲੀ ਬੱਸ ਵੀ ਆਉਂਦੀ ਆ ਜੀ। ਉਹ ਹੁਣ ਜਦੋਂ ਦੀ ਇਹਨੇ ਮਿੱਟੀ ਚਕਾਈ, ਉਹ ਦੂਰ ਹੀ ਡੱਕ ਦਿੰਦਾ, ਕਹਿੰਦਾ ਅਸੀਂ ਨਹੀਂ ਆ ਸਕਦੇ, ਸਾਡੀ ਬੱਸ ਟੇਢੀ ਹੋ ਜੂਗੀ। ਇੱਕ ਦੋ ਵਾਰ ਅਸੀਂ ਬੱਸ ਜਿੱਦਾਂ ਚਲੋ ਬਚਾਅ ਹੋ ਗਿਆ ਰੱਬ ਦੀ ਕਿਰਪਾ ਨਾਲ, ਤਾਂ ਅਸੀਂ ਟਰੈਕਟਰ ਨਾਲ ਕਢਾਈ ਬੱਸ।
ਠੀਕ ਹੈ ਜੀ। ਹੁਣ ਤੁਹਾਡੀ ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹੋ ਹੀ ਆ ਜੀ, ਸਾਡੇ ਰਸਤੇ ਦੇ ਨਾਲੋਂ ਇਹ ਵਾਰ-ਵਾਰ ਮਿੱਟੀ ਵੱਢਦਾ ਜੀ। ਹੁਣ ਅਸੀਂ ਫਿਰ ਖੁਦ ਮਿੱਟੀ ਲਾ ਰਹੇ, ਇਹ ਮਿੱਟੀ ਦੁਬਾਰਾ ਤੋਂ ਨਾ ਵੱਢੇ। ਇਹਦੀ ਮਰਜ਼ੀ, ਇਹਨੇ ਚੁਕਾਉਣੀ ਆ ਚੁਕਾਈ ਜਾਵੇ, ਪਰ ਸਾਡਾ ਰਸਤਾ ਜਿਹੜਾ ਉਹ ਰਹਿਣ ਦੇਵੇ ਸਹੀ ਸਲਾਮਤ, ਕਿਉਂਕਿ ਹਰ ਵੇਲੇ ਇੱਥੋਂ ਦੀ ਲੰਘਣਾ ਹੁੰਦਾ ਨਾ ਜੀ, ਭਰੀ ਟਰਾਲੀ ਵੀ ਲੰਘਦੇ, ਹਰੇਕ ਨੇ ਆਉਣ ਜਾਣ ਵਾਲਾ ਬੰਦਾ ਲੰਘਦਾ। ਇਹ ਕਿਰਪਾ ਕਰਕੇ ਸਾਡੀ ਮਿੱਟੀ ਰਾਹ ਨਾ ਵੱਢੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬਲਜੀਤ ਸਿੰਘ ਜੀ, ਸਨ of Shinder Singh.
ਅੱਛਾ ਜੀ।
ਤੇ ਪਿੰਡ ਸੈਫਲਾਬਾਦ ਹੈ ਜੀ।
ਅੱਛਾ ਜੀ।
ਤੇ ਹਾਂਜੀ, ਇਹ ਆਪਣੇ ਘਰ ਆ ਜੀ ਸਾਰੇ ਜਿੱਦਾਂ ਆਹ।
ਠੀਕ ਹੈ ਜੀ।
ਤੇ ਉੱਥੋਂ ਲੈ ਕੇ ਜੀ ਆਪਣੇ ਆਹ ਰੋਡ ਆਉਂਦਾ ਜੀ ਸਾਡੇ, ਜਿੱਦਾਂ ਇਹ ਭਾਈ ਉਹਨਾਂ ਦੇ ਘਰ ਨੂੰ, ਉਹ ਸਾਡੇ ਘਰ ਨੂੰ ਜਾਂਦਾ ਜੀ। ਤੇ ਇੰਦਰਜੀਤ ਸਿੰਘ ਨਾਮ ਦਾ ਬੰਦਾ ਜੀ, ਜਿਹੜਾ ਵੀ ਪਹਿਲਾਂ ਮਿੱਟੀ ਦੋ ਤਿੰਨ ਵਾਰੀ ਇੱਥੋਂ ਚੁਕਾ ਹਟਿਆ ਆ। ਹਾਂਜੀ, ਉਹਨੂੰ ਰੋਕਣ ਦੀ ਜਿੱਦਾਂ ਕੋਸ਼ਿਸ਼ ਕੀਤੀ ਆ ਨਾ, ਉਹਨੇ ਪਤਾ ਨਹੀਂ ਸਾਨੂੰ ਪਰਮਿਟ ਲਿਆ ਤੇ ਕੁਛ ਨਹੀਂ ਲਿਆ।
ਅੱਛਾ ਜੀ।
ਸਾਡਾ ਮਕਸਦ ਇਹ ਆ ਵੀ ਸਾਡਾ ਹੁਣ ਨਿੱਤ ਦਾ ਲਾਂਘਾ ਆ ਜੀ।
ਠੀਕ ਹੈ ਜੀ।
ਇਹ ਦੇਖੋ ਜੀ ਕਿੰਨਾ ਤੁਸੀਂ ਡੂੰਘਾ ਕਰ ਸਕਦਾ, ਤੁਸੀਂ ਚੈਨਲ ਵਾਲੇ ਖੁਦ ਦੇਖ ਸਕਦੇ ਆ ਨਾ।
ਠੀਕ ਹੈ ਜੀ।
ਤੇ ਸਾਡੇ ਬੱਚੇ ਵੀ ਜਾਣੇ ਹੁੰਦੇ, ਜਿੱਦਾਂ ਬੱਸ ਪਹਿਲਾਂ ਆਉਂਦੀ ਸੀਗੀ ਤੇ ਉਹਨਾਂ ਨੇ ਕਹਿਤਾ ਵੀ ਤੁਹਾਡਾ ਹਨਾ।
ਨਹੀਂ, ਬੱਚੇ ਤੁਹਾਡੇ ਫਿਰ ਬੱਸ ਤੇ ਜਾਂਦੇ ਸਕੂਲ?
ਹਾਂਜੀ, ਬੱਸੇ ਜਾਂਦੇ, ਉੱਥੇ ਚੜਾ ਕੇ ਆਉਣੇ ਪੈਂਦੇ ਮੋੜ ਤੇ। ਪਹਿਲਾਂ ਬੱਸ ਇੱਥੇ ਘਰੇ ਆਉਂਦੀ ਸੀ ਇਹ।
ਪਹਿਲਾਂ ਬੱਸ ਬੱਚੇ ਘਰੋਂ ਲੈ ਕੇ ਜਾਂਦੀ ਸੀਗੀ।
ਹਾਂਜੀ, ਇੱਥੋਂ ਘਰੋਂ ਲੈ ਕੇ ਜਾਂਦੀ ਸੀ ਤੇ ਉਹ ਕਹਿੰਦੇ ਵੀ ਸਾਨੂੰ ਖਤਰਾ, ਬੱਸ ਇੱਧਰ ਡਿੱਗ ਵੀ ਸਕਦੀ ਹੈ ਜੀ। ਦੋ ਤਿੰਨ ਵਾਰੀ ਇੱਧਰ ਡਿੱਗੀ ਵੀ, ਅਸੀਂ ਖੁਦ ਆਪਣੇ ਟਰੈਕਟਰ ਨਾਲ ਖਿੱਚ ਕੇ ਕੱਢੀ।
ਹੁਣ ਬੱਚੇ ਤੁਸੀਂ ਫਿਰ ਮੇਨ ਰੋਡ ਤੇ ਲੈ ਕੇ ਜਾਂਦੇ ਕਿ?
ਹਾਂਜੀ, ਮੇਨ ਰੋਡ ਤੇ ਲੈ ਕੇ ਜਾਂਦੇ ਜੀ। ਹਾਂਜੀ, ਇੱਕ ਬੱਚੇ, ਚਲੋ ਸਾਡੇ ਬੱਚੇ ਨਹੀਂ, ਉਹ ਸਾਰਿਆਂ ਦੇ ਬੱਚੇ ਆ, ਕਿੰਨੇ ਬੱਚਿਆਂ ਦਾ ਨੁਕਸਾਨ ਹੋ ਜਾਊਗਾ ਹਨਾ ਜੀ। ਤੇ ਜੇ ਹੁਣ ਗੁੱਠ ਵੀ ਤੁਸੀਂ ਆਪ ਖੁਦ ਦੇਖ ਸਕਦੇ ਕਿੰਨੀ ਨੀਵੀਂ ਆ ਇੱਧਰ ਨੂੰ, ਤੇ ਮੈਂ ਕਹਿੰਦਾ ਵੀ ਕੋਈ ਮੋਟਰਸਾਈਕਲ ਸਕੂਟਰ ਵੀ ਇੱਧਰ ਨੂੰ ਕੋਈ ਡਿੱਗ ਪਵੇ ਨਾ ਤੇ ਜਾਨੀ ਨੁਕਸਾਨ ਹੋ ਸਕਦਾ ਜੀ।
ਹੁਣ ਕੀ ਮੰਗ ਕੀ ਆ ਤੁਹਾਡੀ?
ਮੰਗ ਇਹ ਆ ਵੀ ਇਹਦੇ ਨਾਲ ਧਿਰ ਜਿੱਦਾਂ ਵੱਜ ਜਵੇ, ਪਹਿਲਾਂ ਇੱਥੇ ਵੱਜੀ ਹੋਈ ਉਹਨੇ, ਇਹਨੇ ਖੁਦ ਆਪ ਕਹੀਆਂ ਦੇ ਨਾਲ ਲਾਈ ਆ ਜੀ। ਪਹਿਲਾਂ ਮੰਨਿਆ ਸੀ ਮੈਂ ਮਿੱਟੀ ਲਾਉਂਗਾ, ਉਸ ਗੱਲ ਤੋਂ ਮੁੱਕਰ ਗਿਆ ਜੀ ਇਹ। ਹੁਣ ਖੁਦ ਅਸੀਂ ਆਪ ਮਿੱਟੀ ਖਰੀਦ ਕੇ, ਹਾਂਜੀ, ਉਹ ਪੈਸੇ ਦੇਣੇ ਮਿੱਟੀ ਦੇ ਤੇ ਅਸੀਂ ਉਹ ਲਾਉਣ ਡਏ ਆ ਜੀ। ਇਹਦੇ ਵਿੱਚ ਸਾਡੀ ਮਦਦ ਕੀਤੀ ਜਾਵੇ। ਉਹ ਫੇਰ ਕਹਿੰਦਾ ਵੀ ਅਸੀਂ ਇਹ ਵੀ ਨਹੀਂ ਲਾਉਣ ਦੇਣੀ ਜੀ। ਹਾਂ ਇਹ ਹਾਂਜੀ, ਮਿੱਟੀ ਲਾਉਣ ਤੋਂ ਮਨਾ ਕਰ ਰਿਹਾ ਜੀ।
ਇਹ ਵੀ ਮਿੱਟੀ ਲਾਉਣ ਤੋਂ ਮਨਾ ਕਰ ਰਹੇ ਹੋ? ਠੀਕ ਹੈ ਜੀ, ਓਕੇ।
ਹਾਂਜੀ।
ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਇੰਦਰਜੀਤ ਸਿੰਘ ਹੈ ਜੀ।
ਠੀਕ ਹੈ ਜੀ। ਬਾਬਾ ਜੀ, ਇਹ ਜਿਹੜਾ ਮਿੱਟੀ ਚਕਾਈ ਆ ਤੁਸੀਂ, ਇਹ ਕਿੱਥੇ ਜਾ ਰਹੀ ਆ ਤੇ ਕਿਉਂ ਚਕਵਾਈ ਆ?
ਇਹ ਮਾਈਨਿੰਗ ਵਾਲਿਆਂ ਨੇ ਚੱਕੀ ਆ, ਇਹ ਜਾ ਰਹੀ ਬੰਨ ਤੇ ਆਪਣੇ ਪਢਾਲਾ ਤੋਂ ਲੈ ਕੇ ਢਿਲਮਾ ਤੱਕ ਬੰਨ।
ਠੀਕ ਹੈ ਜੀ। ਬਾਬਾ ਜੀ, ਪਰਮਜੀਤ ਸਿੰਘ ਜਿਹੜੇ 8 ਪਰਿਵਾਰ ਇੱਧਰ ਰਹਿੰਦੇ ਆ ਘਰ ਉਹਨਾਂ ਦੇ, ਉਹਨਾਂ ਨੇ ਕਿਹਾ ਕਿ ਸਾਡੇ ਜਿਹੜਾ ਰਸਤਾ ਜਾ ਰਿਹਾ ਵਾ ਪੱਕਾ ਰਸਤਾ ਵਾ, ਸਾਡੇ ਨਾਲੋਂ ਸਾਰਾ ਹੀ ਜਿਹੜਾ ਮਿੱਟੀ ਤੁਸੀਂ ਵੱਢ ਕੇ ਸੁੱਟ ਲਈ ਆ, ਜਿਹਦੇ ਕਾਰਨ ਉਹਦੇ ਪਰਿਵਾਰ ਨੂੰ ਖਤਰਾ ਵਾ, ਬੱਚੇ ਵੀ ਡਿੱਗ ਸਕਦੇ ਆ। ਕੀ ਕਹਿਣਾ ਤੁਹਾਡਾ?
ਮੈਂ ਕਿਹਾ ਜੀ ਅਸੀਂ ਇਹਨਾਂ ਨੇ ਥਾਣੇ ਰਿਪੋਰਟ ਕੀਤੀ ਸੀ।
ਅੱਛਾ ਜੀ।
ਥਾਣੇ SHO ਸਾਹਿਬ ਨੇ 3 ਫੁੱਟ ਜਗ੍ਹਾ ਨਾਲ ਧਿਰ ਲਾਉਣ ਦਾ ਕਿਹਾ ਸਾਨੂੰ। ਅਸੀਂ ਧਿਰ ਨਾਲ ਮਿੱਟੀ ਲਾਤੀ ਆ ਤੇ ਤੁਸੀਂ ਮੌਕਾ ਦੇਖ ਸਕਦੇ ਆ ਜੋ ਕੁਝ ਵੀ ਹੈਗਾ।
ਬਾਬਾ ਜੀ ਦੇਖੋ, ਕਹਿ ਰਹੇ ਆ ਕਿ ਸਾਡੇ ਬੱਚੇ ਪੜ੍ਹਦੇ ਆ, ਬੱਚੇ ਸਾਡੇ ਉੱਥੇ ਜਾਂਦੇ ਆ, ਜਿਹਦੇ ਕਾਰਨ ਰਸਤੇ ਨਾਲੋਂ ਤੁਸੀਂ ਸਾਰੀ ਮਿੱਟੀ ਵੱਢ ਲਈ ਆ, ਜਿਹਦੇ ਕਾਰਨ ਉਹਨਾਂ ਦੇ ਬੱਚਿਆਂ ਨੂੰ ਖਤਰਾ ਵਾ।
ਮੈਂ ਕਿਹਾ ਜੀ ਤੁਸੀਂ SHO ਸਾਹਿਬ ਦਾ ਜੋ ਫੈਸਲਾ ਹੋਇਆ, ਇੱਥੇ ਫੈਸਲਾ ਵੀ ਆਪਾਂ ਲਿਆਣ ਕੇ ਪੜ੍ਹਿਆ ਜਿਹੜਾ ਦਿਖਾ ਦਿੰਦੇ ਆ, ਉਹਦੇ ਉੱਤੇ ਜੋ ਲਿਖਿਆ ਹੋਇਆ ਅਸੀਂ ਉਸੇ ਮੁਤਾਬਕ ਮਿੱਟੀ ਲਾਤੀ।
ਪਰਮਜੀਤ ਜੀ ਕਹਿ ਰਹੇ ਆ, ਫੈਸਲੇ ਤੋਂ ਬਾਅਦ ਵੀ ਤੁਸੀਂ ਕਈਆਂ ਨੇ ਮਿੱਟੀ ਸੜਕ ਨਾਲੋਂ ਵੱਢ ਲਈ ਆ।
ਕੋਈ ਜੇ ਇੱਥੇ ਗੁਰਦੁਆਰਾ ਸਾਹਿਬ ਨੂੰ ਅਸੀਂ ਮੰਨਦੇ ਹਾਂ, ਇਹ ਵੀ ਮੰਨਦੇ ਆ, ਜੇ ਮਤਲਬ ਇਹਨਾਂ ਦੇ ਸਾਹਮਣੇ ਜਾਂ ਲਾਈ ਹੋਵੇ ਤੇ ਉਹ ਸਾਨੂੰ ਮਤਲਬ ਹਰਜਾਨਾ ਲਾ ਸਕਦੇ ਤੁਸੀਂ।
ਉਹ ਕਹਿੰਦੇ ਦੇਖੋ ਸਾਡੇ ਬੱਚੇ ਨਹੀਂ, ਬੱਚੇ ਇਹਨਾਂ ਦੇ ਵੀ, ਪਰ ਇਹਨਾਂ ਨੇ ਸਾਡੇ ਨਾਲ ਗਲਤ ਕੀਤਾ।
ਉਹ ਸਾਡੇ ਵੀ ਬੱਚੇ ਆ, ਸਾਡੇ ਸਾਂਝੇ ਬੱਚੇ ਹੁੰਦੇ ਆ, ਪਰ ਜੇ ਅਸੀਂ ਮਿੱਟੀ ਲਾਈ ਹੋਵੇ, ਅਸੀਂ ਤਾਂ ਲਾਈ ਆ ਨਾਲ। ਜੋ SHO ਸਾਹਿਬ ਦਾ ਫੈਸਲਾ ਉਹਦੇ ਮੁਤਾਬਕ ਅਸੀਂ ਮਿੱਟੀ ਲਾਤੀ ਆ।
ਫੈਸਲੇ ਨੂੰ ਕਿੱਦਾਂ ਮੰਨਦੇ ਹੋ ਤੁਸੀਂ?
ਅਸੀਂ ਸਹੀ ਮੰਨਦੇ ਹਾਂ, ਜੋ ਸਾਨੂੰ ਚੰਗਾ ਲੱਗਾ ਅਸੀਂ ਚਲੋ ਮਤਲਬ ਰਸਤਾ ਜਿਹੜਾ ਉਹ ਕਦੀ ਖਰਾਬ ਨਹੀਂ ਕਰਨਾ ਚਾਹੀਦਾ।
ਇਹ ਜਿਹੜੀ ਮਾਇਨੇ ਕਿ ਤੁਸੀਂ ਮਿੱਟੀ ਚਕਵਾਈ, ਇਹਦਾ ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਕੋਈ ਲਿਖਤੀ ਜਾਂ ਕਿੱਦਾਂ?
ਹਾਂਜੀ, ਉਹਨਾਂ ਕੋਲ, ਉਹਨਾਂ ਮਿਹਨਤ ਵਾਲਿਆਂ ਨੇ ਆਪ ਹੀ ਚੱਕੀ, ਉਹਨਾਂ ਕੋਲ ਸਭ ਕੁਛ ਹੈਗਾ। ਹਾਂ, 2.5 ਫੁੱਟ ਚੱਕੀ ਉਹਨਾਂ ਨੇ, ਉਹ ਬੰਨ੍ਹ 'ਤੇ ਪਾਉਂਦੇ ਆ।